ਸਿਆਣੇ ਕਹਿੰਦੇ ਨੇ, ਜੇ ਤੁਹਾਡੇ ਕੋਲ ਕਿਸੇ ਨੂੰ ਪਿਆਰ ਦੇਣ ਲਈ ਨਹੀਂ ਹੈ, ਤੁਸੀਂ ਕਿਸੇ ਦਾ ਸਤਿਕਾਰ ਨਹੀਂ ਕਰ ਸਕਦੇ, ਤੇ ਤੁਹਾਨੂੰ ਕੋਈ ਹੱਕ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਦਰਦ ਦਿਓ, ਦੁੱਖ ਦਿਓ, ਤਕਲੀਫ ਦਿਓ। ਦੂਸਰਾ ਇਹ ਹੈ ਕਿ ਜੇ ਅਗਲਾ ਕੋਈ ਚੁੱਪ ਰਹਿੰਦਾ ਹੈ, ਤੁਹਾਡੇ ਸ਼ਬਦ ਸੁਣ ਕੇ, ਤੁਹਾਡਾ ਵਿਹਾਰ ਜਿਹੜਾ ਗੰਦਾ ਹੈ ਉਹਦੇ 'ਤੇ ਜਵਾਬ ਨਹੀਂ ਦਿੰਦਾ, ਤੇ ਕਦੇ ਇਹ ਨਾ ਸੋਚੋ ਕਿ ਅਗਲਾ ਕਮਜ਼ੋਰ ਹੈ। ਮੈਨੂੰ ਲੱਗਦਾ ਕਿ ਜਿਹੜਾ ਤੁਹਾਡੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਸੁਣ ਕੇ ਚੁੱਪ ਹੁੰਦਾ, ਉਹ ਬਹੁਤ ਅੰਦਰੋਂ ਮਜ਼ਬੂਤ ਹੋਣਾ ਸ਼ੁਰੂ ਹੋ ਜਾਂਦਾ ਔਰ ਉਹ ਮਜ਼ਬੂਤ ਹੁੰਦਾ। ਕਿਸੇ ਦਾ ਜਦੋਂ ਤੁਸੀਂ ਦਿਲ ਦੁਖਾਉਂਦੇ ਹੋ ਜਾਂ ਕਿਸੇ ਨੂੰ ਤਕਲੀਫ ਦਿੰਦੇ ਹੋ, ਕਿਸੇ ਨੂੰ ਦਰਦ ਹੁੰਦਾ ਤੁਹਾਡੀਆਂ ਗੱਲਾਂ ਦੇ ਨਾਲ, ਜੇ ਉਹ ਚੁੱਪ ਹੁੰਦਾ ਤੇ ਉਹਦੀ ਥਾਂ 'ਤੇ ਕੁਦਰਤ ਉਹਨਾਂ ਚੀਜ਼ਾਂ ਦਾ ਜਵਾਬ ਜ਼ਰੂਰ ਦਿੰਦੀ ਹੈ, ਕਿਉਂਕਿ ਕੁਦਰਤ ਉਹਦੇ ਕੋਲੋਂ, ਉਹਦੇ ਮੂੰਹ ਦੇ ਵਿੱਚੋਂ ਕੋਈ ਵੀ ਅਜਿਹੇ ਲਫ਼ਜ਼ ਨਹੀਂ ਕਢਵਾਉਂਦੀ ਜਿਹੜੇ ਦੂਸਰੇ ਦੇ ਲਈ ਦਰਦ ਦੇਣ ਜਾਂ ਜਿਹੜਾ ਬੋਲਦਾ ਜਾਂ ਉਹ ਲੜਾਈ ਵਧੇ ਜਾਂ ਉਹ ਬਹਿਸ ਜ਼ਿਆਦਾ ਅੱਗੇ ਤੱਕ ਜਾਏ। ਅਤੇ ਕੁਦਰਤ ਉਹਨੂੰ ਇੰਨੀ ਕੁ ਸ਼ਕਤੀ ਦੇ ਦਿੰਦੀ ਕਿ ਉਹ ਬੰਦਾ ਚੁੱਪ ਰਹਿਣਾ ਸ਼ੁਰੂ ਕਰ ਦਿੰਦਾ ਅਤੇ ਕੁਦਰਤ ਜਿਹੜੀ ਹੈ ਉਹਦੇ ਅੱਗੇ ਆ ਕੇ ਉਹਦੇ ਜਿਹੜੀ ਉਹਦੇ ਪੱਖ ਦੇ ਵਿੱਚ ਖੜ੍ਹੀ ਹੋ ਜਾਂਦੀ ਔਰ ਉਹਦੇ ਫੈਸਲੇ ਜਿਹੜੇ ਨੇ ਜਾਂ ਉਹਦੇ ਦਰਦ ਦੀਆਂ ਜਿਹੜੀਆਂ ਵਾਪਸੀ ਹੈ, ਰਿਟਰਨ ਹੈ ਜਾਂ ਫੈਸਲਾ ਹੈ, ਉਹ ਫਿਰ ਕੁਦਰਤ ਆਪ ਕਰਦੀ। Thank you.